ਅਸੀਂ 1 ਕਿਲੋ ਹਿਰੋਇਨ ਦੇ ਨਾਲ 45 ਲੱਖ 19000 ਡਰਗ ਮਨੀ ਰਿਕਵਰ ਕੀਤਾ ਹੈ ਡਰੋਨ ਹੈ ਜਿਹੜੀ ਆਪਾਂ ਕਹਿ ਸਕਦੇ ਵਿਦ ਕੈਮਰਾ ਕੋਇਰ ਡਰੋਨ ਹੈ ਔਰ ਇੱਕ ਕੈਸ਼ ਕਾਊਂਟਿੰਗ ਮਸ਼ੀਨ ਹੈ ਪੈਸੇ ਗਿਣਨ ਵਾਲੀ ਮਸ਼ੀਨ ਔਰ ਇੱਕ ਮੋਟਰਸਾਈਕਲ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਗਾਯੁੱਤ ਨਸ਼ਿਆਂ ਵਿਰੁੱਧ ਕੈਂਪੇਨ ਚਲਾਈ ਗਈ ਹੈ ਉਦੇਸ਼ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਆ ਕਾਮਯਾਬੀ ਮਿਲੀ ਹੈ ਅਸੀਂ 1 ਕਿਲੋ ਹਿਰੋਇਨ ਦੇ ਨਾਲ 45 ਲੱਖ 19000 ਡਰਗ ਮਨੀ ਰਿਕਵਰ ਕੀਤਾ ਇਸ ਤੋਂ ਇਲਾਵਾ ਇੱਕ ਡਰੋਨ ਹੈ ਜਿਹੜੀ ਆਪਾਂ ਕਹਿ ਸਕਦੇ ਵਿਦ ਕੈਮਰਾ ਕੋਇਰ ਡਰੋਨ ਹੈ ਔਰ ਇੱਕ ਕੈਸ਼ ਕਾਊਂਟਿੰਗ ਮਸ਼ੀਨ ਹੈ ਪੈਸੇ ਗਿਣਨ ਵਾਲੀ ਮਸ਼ੀਨ ਔਰ ਇੱਕ ਮੋਟਰਸਾਈਕਲ ਇਹ ਦੋ ਵੱਖ-ਵੱਖ ਕੇਸਾਂ ਦੇ ਵਿੱਚ ਹਾਫ ਹਾਫ ਕੇਜੀ ਦੀ ਰਿਕਵਰੀ ਹੋਈ ਹੈ ਰਾਹੁਲ ਐਲੀਅਸ ਕਾਲੂ ਜਿਹੜਾ ਠੱਠੀ ਸੋਲ ਦਾ ਖਣਾ ਚਬਾਲ ਜ਼ਿਲ੍ਹਾ ਤਰਨਤਾਰ ਇਹਨੂੰ ਗ੍ਰਿਫਟਾਰ ਕੀਤਾ ਗਿਆ ਹੈ ਐਨਚਾਰ ਸੀਆਈਏ 2 ਰਵੀ ਕੁਮਾਰ ਤੇ ਉਹਨਾਂ ਦੀ ਪਾਰਟੀ ਵੱਲੋਂ ਇਹ ਤੋਂ ਅੱਧਾ ਕਿਲੋ ਹੀਰੋਇਨ ਤੇ ਨਾਲ ਜਿਹੜਾ ਇਹ ਆਪਣੇ 35 30 30 ਲੱਖ ਜਿਹੜਾ ਤੇ 19000 ਰੁਪਏ ਦੇ ਕਰੀਬ ਜਿਹੜਾ ਡਰਗ ਮੰਨੀ ਉਹ ਫੜੀ ਗਈ ਹੈ ਔਰ ਇਸ ਦੇ ਵਿੱਚ ਜਿਹੜੀ ਬੇਸਿਕ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਬੰਦਾ ਰਾਹੁਲ ਐਲੀਅਸ ਕਾਲੂ ਇਹ ਇਹਦਾ ਬਾਹਰ ਜਿਹੜਾ ਇੱਕ ਟੋਨੀ ਜਰਮਨ ਕਰਕੇ ਡਰੱਗਸ ਸਮਗਲਰ ਸਾਹਮਣੇ ਆਇਆ ਔਰ ਜਿੰਨਾਂ ਦੇ ਦਾ ਸੰਪਰਕ ਫੋਨ ਤੇ ਹੋਇਆ ਸੀ ਤੇ ਇਹਦੇ ਇੱਕ ਲੋਕਲ ਕੰਟੈਕਟ ਦੇ ਥਰੂ ਤੇ ਕ੍ਰਾਸ ਬਾਰਡਰ ਥਰੂ ਜਿਹੜਾ ਪਾਕਿਸਤਾਨ ਦੇ ਥਰੂ ਜਿਹੜਾ ਡਰੋਨ ਦੇ ਰਾਹੀਂ ਉਸਨੂੰ ਹੋ ਰਹੀ ਸੀ ਸਾਰੀ ਡਰੱਗ ਕਨਸਾਈਨਮੈਂਟ ਉਹ ਚੁੱਕ ਕੇ ਵੇਚਦਾ ਸੀਗਾ ਇਨੇ ਜਿਹੜੀ ਮੇਨ ਇਹਦੇ ਚ ਹੋਰ ਗੱਲ ਆਈ ਹੈ ਕਿ ਆਨੰਦ ਵਿਹਾਰ ਗੇਟ ਖੀਮਾ ਦੇ ਵਿੱਚ ਇਹਨੇ ਇੱਕ ਕਿਰਾਏ ਤੇ ਮਕਾਨ ਲਿਆ ਹੋਇਆ ਸੀ ਜੋ ਕਿ ਇਸੇ ਪਰਪਸ ਵਾਸਤੇ ਯੂਜ਼ ਕਰ ਰਿਹਾ ਸੀ ਜਿੱਥੇ ਆਪਣੀ ਡਰੱਗ ਤੇ ਡਰੱਗ ਮਨੀ ਲੁਕੋਂਦਾ ਸੀ ਅਤੇ ਉੱਥੋਂ ਵੀ ਅਗੇ ਸਪਲਾਈ ਕਰਦਾ ਸੀਗਾ ਆਪਣੇ ਪਿੰਡ ਵਾਲੇ ਘਰ ਤੋਂ ਇਲਾਵਾ ਇੱਥੇ ਇਹਨੇ ਘਰ ਲਿਆ ਹੋਇਆ ਸੀਗਾ ਦੂਜੀ ਜਿਹੜੀ ਮੇਜਰ ਸਕਸੈਸ ਮਿਲਿਓ ਚ ਗੁਰਮukh ਸਿੰਘ ਤੇ ਬਰਿੰਦਰਪਾਲ ਦੋ ਬੰਦੇ ਸਾਡੇ 베ਰਕਾ ਪੁਲਿਸ ਦੇ ਜਿਹੜੇ ਆਫੀਸਰਸ ਨੇ ਐਸਐਚਓ ਤੇ ਉਹਦੀ ਟੀਮ ਜਿਹਨਾਂ ਦੀ ਸੁਪਰਵਾਈਜ਼ਨ ਜਸਰੂਪ ਬਾਠ ਏਡੀਸੀਪੀ ਸਾਡੇ 3 ਤੇ ਸ਼ੀਤਲ ਜੀ ਸਾਡੇ ਏਸੀਪੀ ਈਸਟ ਕਰ ਰਹੇ ਆ ਉਹ ਉਹਨਾਂ ਨੇ ਵੀ 1/2 ਕਿਜੀ ਜਿਹੜੀ ਅ ਹਿਰੋਇਨ ਫੜੀ ਔਰ 15 ਲੱਖ ਡਰਗ ਮਨੀ ਫੜੀ ਗਈ ਔਰ ਇਹ ਜਿਹੜਾ ਡਰੋਨ ਉਹਨਾਂ ਦੇ ਘਰ ਤੋਂ ਹੀ ਮਿਲਿਆ ਇਹ ਜਿਹੜਾ ਗੁਰਮukh ਸਿੰਘ ਹੈ ਖਲਚੀਆਂ ਅਮਰਸਰ ਰੂਰਲ ਦਾ ਰਹਿਣ ਵਾਲਾ ਬੀਕੋਮ ਪਾਸ ਹੈ ਤਨਾ ਕੇਸ ਕੋਈ ਨਹੀਂ ਹੈ ਇਹ ਬਰਿੰਦਰਪਾਲ ਵੀ ਜਿਹੜਾ 8ਵੀਂ ਪਾਸ ਹੈ ਇਹ ਮੈਤਾ ਰੋਡ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਇਹਨਾਂ ਦੀ ਜਿਹੜੀ ਜਦੋਂ ਸਰਚ ਵਗੈਰਾ ਕੀਤੀ ਗਈ ਮੈਤਾ ਰੋਡ ਜੰਡਿਆਲਾ ਵਿੱਚ ਅਕਾਲਕੜ ਪਿੰਡ ਤੋਂ ਇਹਨਾਂ ਦੇ ਜਦੋਂ ਰਿਕਵਰੀ ਕਰਨ ਪੁਲਿਸ ਗਈ ਤੇ ਇਹਨਾਂ ਨੇ ਜਿਹੜਾ ਬੈਡ ਬਾਕਸ ਨੇ ਉਹਦੇ ਚ ਲੁਕੋ ਕੇ ਕੈਵਿਟੀਜ਼ ਬਣਾਉਣ ਵਾਸਤੇ ਡਰਗ ਮਨੀ ਨੂੰ ਛਕਾਉਣ ਵਾਸਤੇ ਤੇ ਡਰਗ ਛਕਾਉਣ ਵਾਸਤੇ ਹੀਰੋਇਨ ਛਕਾਉਣ ਵਾਸਤੇ ਵੀ ਕੈਵਿਟੀਜ਼ ਬਣਾਈਆਂ ਹੋਈਆਂ ਸੀ ਸੋ ਮੈਂ ਸਮਝਦਾ ਕਿ ਬਹੁਤ ਵਧੀਆ ਇੱਕ ਕਾਮਯਾਬੀ ਮਿਲੀ ਹੈ ਸਪੈਸ਼ਲੀ ਜਿਹੜਾ ਡਰਗ ਮਨੀ ਰਿਕਵਰੀ ਵੀ ਡਰਗ ਨਾਲ ਜਿਵੇਂ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਬੜੀ ਇੰਪੋਰਟੈਂਟ ਹੋ ਜਾਂਦੀ ਹੈ ਕਿਉਂਕਿ ਇਹਦੇ ਨਾਲ ਲੱਕ ਟੁੱਟਦਾ ਬੇਸਿਕਲੀ ਜਿਹੜਾ ਸਮਗਲਿੰਗ ਨੈਟਵਰਕ ਤੇ ਕਾਰਟਲ ਜਿਹੜਾ ਵੀ ਚਲਾਇਆ ਜਾਂਦਾ ਕਿਉਂਕਿ ਸਾਰੀ ਇਹ ਗੇਮ ਫਾਈਨੈਂਸ਼ੀਅਲ ਉਸ ਦੇ ਉੱਤੇ ਘੁੰਮਦੀ ਹੈ ਸੋ ਇਹਦੇ ਸਾਡੀ ਜਿਹੜੀ ਟੀਮ ਹੈ ਸਪੈਸ਼ਲੀ ਡੀਸੀਪੀ ਰਵਿੰਦਰਪਾਲ ਜੀ ਸਾਡੇ ਇਨਵੈਸਟੀਗੇਸ਼ਨ ਦੇ ਅਜਗਵਿੰਦਰ ਜੀ ਸਾਡੇ ਐਡੀਸੀਪੀ ਇਨਵੈਸਟੀਗੇਸ਼ਨ ਹਰਮਿੰਦਰ ਸਿੰਘ ACP ਇਨਵੈਸਟੀਗੇਸ਼ਨ ਇਹਨਾਂ ਨੇ ਵੀ ਸਾਰਿਆਂ ਨੇ ਬਹੁਤ ਅੱਛਾ ਰੋਲ ਕੀਤਾ ਔਰ ਇਹਨਾਂ ਦੀ ਸੁਪਰਵੀਜ਼ਨ ਚ ਸਾਰੀ ਜਿਹੜੀ ਆ ਕਾਟਲ ਜਿਹੜਾ ਸਮੈਸ਼ ਹੋਇਆ ਇਹਦੇ ਚ ਅੱਗੇ ਫਰਦਰ ਇਹਨੂੰ ਅਸੀਂ ਅੱਗੇ ਲੈ ਕੇ ਜਾ ਰਹੇ ਹਾਂ ਬੈਕਵਰਡ ਫਾਰਵਰਡ ਲਿੰਕੇਜਸ ਸਪੈਸ਼ਲੀ ਜਿਹੜਾ ਜਰਮਨ ਵਾਲਾ ਕੰਟੈਕਟ ਆ ਉੱਤੇ ਕੰਮ ਕੀਤਾ ਜਾ ਰਿਹਾ ਔਰ ਹਵਾਲਾ ਜਿਹੜਾ ਵਿੱਚ ਕਨੈਕਸ਼ਨ ਹੈ ਉਹਦੇ ਤੇ ਵੀ ਅਸੀਂ ਲੱਗ ਲੱਗ ਕੰਮ ਕਰ ਰਹੇ ਹਾਂ ਇਹਨਾਂ ਦੇ ਕਿਦਾਂ ਸਾਰਾ ਇਹ ਨੈਟਵਰਕ ਚਲਾਉਂਦੇ ਸੀ ਜਿਹੜਾ ਵੇਰਕੇ ਦੇ ਵਿੱਚ ਗੁਰਮੁਖ ਤੇ ਬਰਿੰਦਰਪਾਲ ਫੜੇ ਗਏ ਆ ਇਹਦੇ ਚ ਇੱਕ ਡਰੱਗਸ ਮੁਲਜ਼ਮ ਤਲਜਿੰਦਰ ਸਿੰਘ ਐਲੀਅਸ ਹਣੀ ਥਾਣਾ ਟਰਿੰਡਾ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਔਰ ਜਸਵਿੰਦਰ ਸਿੰਘ ਇਹ ਦੋ ਬੰਦੇ ਜਿਹੜੇ ਆ ਮੇਨ ਕਿੰਗ ਪਿੰਨ ਸਾਹਮਣੇ ਆਏ ਆ ਜਿਨ੍ਹਾਂ ਨੇ ਇਹਨਾਂ ਨੂੰ ਸਪਲਾਈ ਦਿੱਤੀ ਸੀ ਔਰ ਜਿਹੜੀ ਟॉय ਡਰੋਨ ਫੜੀ ਗਈ ਹੈ ਵਿਚ ਵਿਚ ਇਜ਼ ਫਿਟਿਡ ਵਿਦ ਕੈਮਰਾ ਉਹਦੇ ਚ ਇਹ ਬੇਸਿਕਲੀ ਆਪਣੀ ਇੱਕ ਰਿਹਸਲ ਕਰਨ ਦੀ ਤਿਆਰੀ ਸੀਗੇ ਜਿਦ ਤਰ੍ਹਾਂ ਅਸੀਂ ਜਾ ਕੇ ਬਾਰਡਰ ਤੇ ਡਾਇਰੈਕਟਲੀ ਆਪਣਾ ਕੰਮ ਸ਼ੁਰੂ ਕਰ ਲੀਏ ਵੀ ਉਹਨਾਂ ਨੂੰ ਜਿਹੜੇ ਵਿੱਚ ਲਿੰਕੇਜਸ ਨੇ ਉਹਨਾਂ ਨੂੰ ਦੂਰ ਕੀਤਾ ਜਾ ਸੋ ਮੈਂ ਸਾਰੀ ਟੀਮ ਨੂੰ ਕੰਗ੍ਰੈਚੂਲੇਟ ਕਰਦਾ ਇਟ ਇਜ਼ ਅ ਵੈਰੀ ਗੁੱਡ ਰਿਕਵਰੀ ਔਰ ਅੱਗੇ ਨੂੰ ਫਾਰਵਰਡ ਲੈ ਕੇ ਜਾਵਾਂ ਥੈਂਕ ਯੂ ਜਿਹੜੀ ਕਨਸਾਈਨਮੈਂਟ ਹੈ ਮਤਲਬ ਉਹਦੇ ਬਾਰ ਲਾਈਕ ਕਿਹਨੇ ਕਰਨੀ ਕਨਸਾਈਨਮੈਂਟ ਪਹਿਲੋ ਹੀ ਆਈ ਸੀ ਲੇਟੈਸਟਲੀ ਸੀਗੀ ਮਾਰਕਿੰਗ ਹੈਗੀ ਹੈ ਬੇਸਿਕਲੀ ਤੁਹਾਨੂੰ ਪਤਾ ਹੀ ਹੈ ਲੋਕ ਜਿਹੜੇ ਕਿਉਂਕਿ ਬਾਰਡਰ ਲੰਬਾ ਹੈ ਕਿਤੇ ਨਾ ਕਿਤੇ ਕੋਸ਼ਿਸ਼ ਦੇ ਵਿੱਚ ਰਹਿੰਦੇ ਹੀ ਹੈ ਔਰ ਸਾਡੇ ਕਿਉਂਕਿ ਹੈਬਿਟੇਸ਼ਨ ਵੀ ਬਹੁਤ ਨੇੜੇ ਹੈ ਜਿਹੜੀ ਸਾਡੀ ਬਾਬ ਡਾਇਰ ਹੈ ਤੇ ਬਾਰਡਰ ਫੈਂਸਿੰਗ ਦੇ ਲਾਗੇ ਉਹਦੇ ਕਰਕੇ ਚਾਂਸ ਕਈ ਵਾਰ ਬਣ ਜਾਂਦਾ ਵਿੱਚ ਟੇਰੇਨ ਦਾ ਵੀ ਬੜਾ ਫਰਕ ਪੈਂਦਾ ਕੋਈ ਸੁਹਾ ਆ ਗਿਆ ਕੋਈ ਹੋਰ ਹੋ ਗਿਆ ਉਹ ਚੀਜ਼ਾਂ ਦਾ ਕਈ ਵਾਰ ਫਾਇਦਾ ਉਠਾ ਲੈਂਦੇ ਨੇ ਮਨੇ ਜਿੰਨਾ ਕਿ ਜੰਦਾ ਰੋਕੀ ਤੇ ਅਸਲ ਬਾਗਰ ਕਿਉਂ ਆਪਰੇ ਜਗੀ ਕਾਵਲ ਜਾਂਵਲ ਚੱਲਿਆ इवन ਜਿੰਨੇ ਦਾ ਕੋ ਡਾਟਾ ਦੀ ਕੀਤੀ ਹੋਈ ਹੈ ਬਹੁਤ ਵੱਡੀ ਬਿਲਕੁਲ ਬਿਲਕੁਲ ਅਸੀਂ ਦੇਖੋ ਜਿਹੜੀ ਆਪਾਂ ਇਨਫੋਰਸਮੈਂਟ ਹੈ ਡਰੱਗ ਦੀ ਰਿਕਵਰੀ ਉਹਦੇ ਨਾਲ ਇਹ ਬਹੁਤ ਜ਼ਰੂਰੀ ਹੈ ਕਿਉਂਕਿ ਫਾਈਨੈਂਸ਼ੀਅਲ ਐਂਗਲ ਕਰਕੇ ਲੋਕ ਇਤਨਾ ਜੁੜਦੇ ਆ ਜੇ ਜਦੋਂ ਇਹ ਰਿਕਵਰੀ ਵੱਡੀ ਹੁੰਦੀ ਹੈ ਜਿਵੇਂ ਹੁਣ ਉਸ ਕਰੋ 45 ਲੱਖ 19000 ਹੈ ਇਹ ਕੋਈ ਛੋਟਾ ਅਮਾਉਂਟ ਨਹੀਂ ਹੈ ਇਤਨਾ ਸਾਰਾ ਸਰਕਲ ਟੁੱਟ ਜਾਏਗਾ ਔਰ ਜਿਹੜੇ ਬੰਦੇ ਇੱਕ ਦੂਜੇ ਨਾਲ ਟੁੱਟ ਜਾਣਗੇ ਔਰ ਫੇਰੇ ਜਿਹੜਾ ਸਾਰਾ ਨੈਕਸਸ ਦੇ ਬ੍ਰੇਕ ਹੋਏਗਾ ਤੇ ਜਿਹੜੇ ਘਰਾਇਆ ਪਿਆਦਾ ਸਾਨੂੰ ਵਾਈਫਾਈ ਕਿਤਾ ਹੋਈ ਹੈ ਉਹ ਕਰਨ ਲੱਗੇ ਹਾਂ ਜੀ ਹੁਣ ਕਿਉਂਕਿ ਲੇਟੈਸਟ ਰਿਕਵਰੀ ਹੈ ਹੁਣੀ ਇਨਫੈਕਟ ਪੇਸ਼ ਕਰਕੇ ਆਏ ਆ ਤੇ ਉਹ ਸਾਰਾ ਅਸੀਂ ਨੈਸਟੀਗੇਸ਼ਨ ਚ ਚੈੱਕ ਕਰਾਂਗੇ ਵੀ ਕਿਸ ਤਰ੍ਹਾਂ ਕਰਾਇਆ ਤੇ ਕਿਹੜੇ ਨਾਮ ਤੇ ਲਿਆ ਵੈਂਟਾ ਤੇ ਦੇ ਵਿੱਚ ਵੀ ਸਾਰਾ ਜੇ ਕਰਨਾ ਇਹ ਤਾਂ ਵੈਸੇ ਹੀ ਮਿਲ ਗਿਆ ਸਾਨੂੰ ਕੈਸ਼ ਹੀ ਉਹਦੇ ਤੇ ਅੱਗੇ ਇਸ ਸੱਚ ਦੇ ਦੌਰਾਨ ਮਿਲਿਆ ਜਿਹੜਾ ਆ ਤੁਹਾਨੂੰ ਦੱਸਿਆ ਨਾ 20 ਨਾ ਸੌਰੀ 3 ਲੱਖ ਉਹ ਗੇਟ ਕੀ ਮਾਂ ਵਾਲੇ ਕੇਸ 'ਚ ਸੀਆਈਏ ਟੂ ਨੂੰ ਮਿਲਿਆ 15 ਲੱਖ ਜਿਹੜਾ ਹੈਗਾ ਉਹ ਵੇਰਕੇ ਦੇ ਕੇਸ ਦੇ ਵਿੱਚ ਹੈ ਸੋ ਟੋਟਲ 45 ਲੱਖ 19000 ਦੀ ਰਿਕਵਰੀ ਹੈ ਕਿੰਨੀ ਦੇਰ ਤੋਂ ਰਹਿ ਰਿਹਾ ਸੀ ਇਹ ਚੈੱਕ ਕਰਨਾ ਪਏਗਾ ਜੀ ਮੈਨੂੰ ਇਹ ਕਲੀਅਰ ਨਹੀਂ ਪੂਰਾ ਕਰ ਲੈਣੇ ਹੈ थैंक यू ਠੀਕ ਹੈ